ਜਿਹਦੇ ਉੱਤੇ ਮੰਨੂ ਕਲੇਰ ਆਸਟ੍ਰੇਲੀਆ ਵਾਲਾ ਮਾਣ ਕਰਦਾ, ਪਾਲ ਢਿੱਲਵਾਂ ਆਸਟ੍ਰੇਲੀਆ ਵਾਲਾ ਆ ਯਾਰਾਂ ਦਾ ਯਾਰ ਆ ਮੇਰੇ ਵੀਰੋ। ਆਸਟ੍ਰੇਲੀਆ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਕਬੱਡੀ ਕਲੱਬ ਮੈਲਬੌਰਨ ਦਾ ਆਸਟ੍ਰੇਲੀਆ 'ਚ ਗੱਲਾਂ ਹੁੰਦੀਆਂ ਨੇ ਮੰਨੂ ਕਲੇਰ ਦੀਆਂ, ਪਰ ਮੈਨੂੰ ਲੱਗਦੀ ਗੱਲ ਇੱਧਰ ਗੁਰਦਿੱਤ ਇੱਕ ਟਰੈਕਟਰ ਤੇ, ਇੱਕ ਟਰੈਕਟਰ ਤੇ ਲਿਖ ਦੋ ਆ ਕਿਸ਼ਨ ਗੜੀਆ ਗੁਰਦਿੱਤ, ਪਰ ਮੈਨੂੰ ਲੱਗਦੀ ਗੱਲ ਪੁਆਇੰਟ ਕਿਹਦੇ ਹਿੱਸੇ? ਹਾਂਜੀ, ਪ੍ਰਾਈਜ਼ ਦਿੱਤੇ ਜਾ ਰਹੇ ਹੈ।
ਸਿੰਘ ਜੀ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਆਣਾ ਜਿੱਥੇ ਮਿਲ ਜਾਣ ਭਰਾਵਾਂ ਨੇ ਮਾਰ ਦਿੱਤਾ ਤੇ ਉੱਥੇ ਗੁਰਮੇਜ ਗੇਜੇ ਨੇ ਵੇ।
ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਕਬੱਡੀ ਖਿਡਾਰੀ ਸੱਤੂ ਖਡੂਰ ਸਾਹਿਬ। ਤੇ ਅੱਜ ਕੈਲੇ ਕਲਾਂ ਪਿੰਡ ਦੇ ਵਿੱਚ ਕਬੱਡੀ ਟੂਰਨਾਮੈਂਟ ਸੀਗਾ, ਜਿਸ ਦੇ ਵਿੱਚ ਸਾਡੀ ਟੀਮ ਵਿਨਰ ਰਹੀ ਤੇ ਬਤੌਰ ਬੈਸਟ ਜਾਫੀ ਫੋਰ ਟਰੈਕਟਰ ਮੈਨੂੰ ਮਿਲਿਆ ਤੇ ਰੇਡਰ ਡੇਰਾ ਬਾਬਾ ਨਾਨਕ ਵਾਲੇ ਗੱਜਣ ਨੂੰ ਮਿਲਿਆ। ਸੋ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਟੂਰਨਾਮੈਂਟ ਕਮੇਟੀ ਦਾ ਧੰਨਵਾਦ ਕਰਦੇ ਹਾਂ। ਆਲਮੋਸਟ ਇੰਟਰਨੈਸ਼ਨਲ ਲੈਵਲ ਤੇ ਖੇਡਦਿਆਂ ਮੈਨੂੰ ਬਾਰਾਂ ਸਾਲ ਹੋ ਗਏ ਜੀ, ਤੇਰ੍ਹਵਾਂ ਸਾਲ ਚੱਲ ਰਿਹਾ।
ਭਾਜੀ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ, ਅੱਜ ਇੱਕ ਵੱਡਾ ਇਨਾਮ ਤੁਹਾਨੂੰ ਟਰੈਕਟਰ ਮਿਲਿਆ ਫੋਰਡ?
ਬਹੁਤ ਵਧੀਆ ਫੀਲ ਹੁੰਦਾ ਜੀ, ਜਦੋਂ ਕੋਈ ਕਬੱਡੀ ਦੇ ਵਿੱਚ ਇਨਾਮ ਮਿਲਦਾ, ਸੋ ਮਿਹਨਤ ਕੀਤੀ ਦਾ ਮੁੱਲ ਮਿਲਦਾ ਤੇ ਬਹੁਤ ਖੁਸ਼ੀ ਹੁੰਦੀ ਹੈ ਜੀ।
ਭਾਜੀ, ਅੱਜ ਨੌਜਵਾਨ ਜਿਹੜੇ ਨਸ਼ਿਆਂ ਦੀ ਦਲਦਲ 'ਚ ਪਏ ਹੋਏ ਆ, ਉਹਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋ?
ਬਿਲਕੁਲ ਜੀ ਬਿਲਕੁਲ, ਸਾਰੇ ਪੰਜਾਬ ਦੇ ਜਿਹੜੇ ਨੌਜਵਾਨ ਆ, ਮੈਨੂੰ ਮੇਰੇ ਵੱਲੋਂ ਛੋਟੇ ਵੀਰ ਵੱਲੋਂ ਬੇਨਤੀ ਆ ਕਿ ਨਸ਼ਿਆਂ ਦੀ ਦਲਦਲ ਚੋਂ ਨਿਕਲ ਕੇ, ਮਾੜੇ ਕੰਮ ਛੱਡ ਕੇ ਗਰਾਊਂਡਾਂ ਨਾਲ ਜੁੜੋ। ਇਹ ਨਹੀਂ ਕਬੱਡੀ, ਹੋਰ ਵੀ ਸਾਰੀਆਂ ਗੇਮਾਂ ਨਾਲ ਜੁੜੋ ਤੇ ਤੰਦਰੁਸਤ ਪੰਜਾਬ ਦੀ ਜੋ ਸਿਰਜਣਾ ਕਰ ਸਕੀਏ। Thank you ਜੀ।
ਬਹੁਤ ਵਧੀਆ ਮਹਾਰਾਜ ਨੇ ਨੇਪਰੇ ਚਾੜਿਆ ਵਾ। ਜਿੰਨੇ ਵੀ ਸਾਰੇ ਭਰਾਵਾਂ ਦਾ ਸਹਿਯੋਗ ਵਾ, ਜਿਨ੍ਹਾਂ ਕੋਈ ਦਿੱਤਾ ਵਾ ਉਹਨਾਂ ਦਾ ਵੀ ਬੜਾ ਧੰਨਵਾਦ, ਜਿਨ੍ਹਾਂ ਨੇ ਲਾਏ ਆ ਉਹਨਾਂ ਦਾ ਵੀ ਬਹੁਤ ਧੰਨਵਾਦ ਆ, ਜਿਹੜੇ ਆਏ ਉਹਨਾਂ ਦਾ ਵੀ ਬਹੁਤ ਧੰਨਵਾਦ ਆ।
ਆਏ ਵੀ ਆ, ਦੂਰੋਂ ਵੀ ਆਏ ਆ।
ਬੜੀ ਬੜੀ ਦੂਰੋਂ ਪਲੇਅਰ ਆਏ ਆ, ਵੇਖਣ ਵਾਲੇ ਵੀ ਆਏ ਆ। ਬਾਕੀ ਆਹ ਬੜਾ ਸਭ ਤੋਂ ਵਧੀਆ ਮਜ਼ਾ ਪਤਾ ਕੀ ਆਇਆ ਆ? ਕੂਪਨਾਂ ਸਾਈਕਲ ਜਿਹੜੇ ਵੰਡੇ ਆ ਨਾ, ਜਿਨ੍ਹਾਂ ਨੂੰ ਲੱਖ ਲੱਖ ਰੁਪਈਆ ਮਿਲ ਗਿਆ ਉਹ ਵੀ ਖੁਸ਼ ਨਹੀਂ ਹੈਗੇ, ਪਰ ਸਾਈਕਲਾਂ ਸਾਈਕਲ ਲੈ ਕੇ ਜਿੰਨੇ ਖੁਸ਼ ਹੋਏ ਨਾ ਬੰਦੇ।
ਗੱਲ ਸਹੀ ਹੈ ਇਹ।
ਅਗਲੀ ਵਾਰੀ ਭਾਈ ਇਨਾਮ ਘਟਾ ਦਈਏ, ਵੱਡੇ ਸਾਈਕਲ ਵੱਧ ਵੰਡਾਂਗੇ।
ਹਾਂ, ਸਹੀ ਸਹੀ।
ਇਨਾਮ ਦੀ ਗੱਲ ਵੱਡਿਆਂ ਦੀ ਨਹੀਂ ਹੈਗੀ, ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜੇ ਮੇਰੇ ਚਾਚਾ ਜੀ ਸ਼ਿੰਦਾ ਅਮਲੀ ਸੀ ਨਾ, ਉਹਨਾਂ ਦਾ ਨਾਮ ਬਹੁਤ ਵੱਡਾ ਹੈ ਤੇ ਉਹਨਾਂ ਨੂੰ ਪ੍ਰੇਮ ਕਰਨ ਵਾਲੇ, ਪਿਆਰ ਕਰਨ ਵਾਲੇ ਵੀ ਬੜੇ ਦਰਸ਼ਕ ਪਹੁੰਚੇ ਆ ਤੇ ਨਵੀਂ ਪਨੀਰੀ ਨੂੰ ਵੀ ਪਤਾ ਲੱਗਾ ਵੀ ਸ਼ਿੰਦਾ ਅਮਲੀ ਕੋਈ ਬ- ਖਿਡਾਰੀ ਹੈਗਾ ਸੀ, ਤਾਂ ਕਰਕੇ ਅਸੀਂ ਕਬੱਡੀ ਕੱਪ ਕਰਾਉਂਦੇ ਆ। ਅਦਰਵਾਈਜ਼ ਕਬੱਡੀ ਸਾਡੇ 'ਚ ਨਾ ਕੋਈ ਕਰਾ- ਖੇਡਦਾ ਹੁੰਦਾ ਨਾ, ਕਬੱਡੀ ਕੱਪ ਨਹੀਂ ਕਰਾਉਣਾ। ਨੌਜਵਾਨਾਂ ਨੂੰ ਇਹੋ ਮੈਸੇਜ ਹੈ ਕਿ ਨਸ਼ਾ ਪੱਤਾ ਬਿਲਕੁਲ ਨਹੀਂ ਕਰਨਾ ਚਾਹੀਦਾ। ਜਿਹੜੇ ਚਿੱਟੇ ਵਾਲੇ ਵ- ਤੁਰੇ ਫਿਰਦੇ ਆ, ਸਭ ਤੋਂ ਬੇੜਾ ਗਰਕ ਜਿਹੜਾ ਉਹ ਨਸ਼ੇ ਦਾ ਆਏ ਵੇਲੇ ਆ ਤੇ ਇਹੋ ਹੀ ਅਪੀਲ ਹੈ ਸਰਕਾਰਾਂ ਅੱਗੇ ਵੀ ਕਿ ਚਿੱਟੇ ਤੇ ਨੱਥ ਪਾਉਣੀ ਚਾਹੀਦੀ ਆ ਤੇ ਤਾਂ ਕਿ ਜਿਹੜੀ ਜਵਾਨੀ ਬਚ ਸਕੇ।
ਜਿਹਦੇ ਉੱਤੇ ਮੰਨੂ ਕਲੇਰ ਆਸਟ੍ਰੇਲੀਆ ਵਾਲਾ ਮਾਣ ਕਰਦਾ, ਪਾਲ ਢਿੱਲਵਾਂ ਆਸਟ੍ਰੇਲੀਆ ਵਾਲਾ ਆ ਯਾਰਾਂ ਦਾ ਯਾਰ ਆ ਮੇਰੇ ਵੀਰੋ। ਆਸਟ੍ਰੇਲੀਆ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਕਬੱਡੀ ਕਲੱਬ ਮੈਲਬੌਰਨ ਦਾ ਆਸਟ੍ਰੇਲੀਆ 'ਚ ਗੱਲਾਂ ਹੁੰਦੀਆਂ ਨੇ ਮੰਨੂ ਕਲੇਰ ਦੀਆਂ, ਪਰ ਮੈਨੂੰ ਲੱਗਦੀ ਗੱਲ ਇੱਧਰ ਗੁਰਦਿੱਤ ਇੱਕ ਟਰੈਕਟਰ ਤੇ, ਇੱਕ ਟਰੈਕਟਰ ਤੇ ਲਿਖ ਦੋ ਆ ਕਿਸ਼ਨ ਗੜੀਆ ਗੁਰਦਿੱਤ, ਪਰ ਮੈਨੂੰ ਲੱਗਦੀ ਗੱਲ ਪੁਆਇੰਟ ਕਿਹਦੇ ਹਿੱਸੇ?